ਕਹਾਣੀ ਟੁੱਟਿਆ ਖਿਡੌਣਾ। ਸ਼ਹਿਰ ਦੇ ਇੱਕ ਸੁੰਨੇ ਪਰ ਸੋਹਣੇ ਮੁਹੱਲੇ ਵਿੱਚ ਸਵੇਰ ਦਾ ਸੂਰਜ ਹੌਲੀ-ਹੌਲੀ ਇਮਾਰਤਾਂ ਦੇ ਪਿੱਛੋਂ ਝਾਕ ਰਿਹਾ ਸੀ। ਰਾਤ ਦੀ ਠੰਡੀ ਹਵਾ ਅਜੇ ਵੀ ਗਲੀਆਂ ਵਿੱਚ ਤੈਰ ਰਹੀ ਸੀ। ਲੋਕ ਦਿਨ ਦੀਆਂ ਤਿਆਰੀਆਂ 'ਚ ਲੱਗੇ ਸਨ, ਪਰ ਇੱਕ ਘਰ ਸੀ ਜਿੱਥੇ ਹਰ ਸਵੇਰ ਦੀ ਸ਼ੁਰੂਆਤ ਇੱਕੋ ਤਰੀਕੇ ਨਾਲ ਹੁੰਦੀ ਸੀ। ਉਹ ਘਰ ਦੇ ਬਾਹਰ ਇੱਕ ਪੁਰਾਣੀ, ਜੰਗ ਚੜ੍ਹੀ ਛੋਟੀ ਸਾਈਕਲ ਪਈ ਸੀ, ਹਰ ਰੋਜ਼ ਵਾਂਗ। ਅਤੇ ਉਸ ਦੇ ਕੋਲ ਬੈਠੀ ਸੀ ਜੱਸੋ, ਲਗਭਗ 50 ਦੀ ਉਮਰ, ਮੱਥੇ ਤੇ ਥੋੜ੍ਹੀਆਂ ਲਕੀਰਾਂ, ਪਰ ਦਿਲ ਵਿੱਚ ਬੇਅੰਤ ਮਮਤਾ। ਉਹ ਸਾਈਕਲ ਦੇ ਹੈਂਡਲ ਨੂੰ ਪਿਆਰ ਨਾਲ ਸਾਫ਼ ਕਰ ਰਹੀ ਸੀ। "ਹਰਸ਼, ਮੇਰੇ ਬੱਚੇ, ਵੇਖ, ਮੈਂ ਤੇਰੀ ਸਾਈਕਲ ਨੂੰ ਫਿਰ ਸਾਫ਼ ਕਰ ਦਿੱਤਾ।" ਇਹ ਉਹ ਹਰ ਰੋਜ਼ ਕਹਿੰਦੀ ਸੀ, ਭਾਵੇਂ ਉਸ ਦਾ ਪੁੱਤਰ ਹਰਸ਼ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਹਰਸ਼ ਦੀਆਂ ਯਾਦਾਂ। ਹਰਸ਼ 6 ਸਾਲ ਦਾ ਸੀ, ਹਸਮੁਖ, ਸ਼ਰਾਰਤੀ ਅਤੇ ਜੱਸੋ ਦੀ ਜਿੰਦ। ਉਹ ਸਾਈਕਲ ਉਸ ਦੇ ਲਈ ਸਭ ਤੋਂ ਵੱਡੀ ਖੇਡ ਸੀ। ਹਰ ਸਵੇਰ ਉਹ ਮੁਹੱਲੇ ਵਿੱਚ ਘੁੰਮਦਾ, ਸ਼ਰਾਰਤੀ ਅਤੇ ਜੱਸੋ ਦੀ ਜਿੰਦ। ਉਹ ਸਾਈਕਲ ਉਸ ਦੇ ਲਈ ਸਭ ਤੋਂ ਵੱਡੀ ਖੇਡ ਸੀ।
ਹਰ ਸਵੇਰ ਉਹ ਮੁਹੱਲੇ ਵਿੱਚ ਘੁੰਮਦਾ ਅਤੇ ਚਿੱਲਾਂਦਾ, "ਮਾਂ ਦੇਖ, ਮੈਂ ਫੁੱਲ ਸਪੀਡ 'ਚ ਦੌੜ ਰਿਹਾ ਹਾਂ।"
ਜੱਸੋ ਖੁਸ਼ ਹੋ ਜਾਂਦੀ, ਪਰ ਕਿਸਮਤ ਨੇ ਉਸ ਦੀ ਇਹ ਖੁਸ਼ੀ ਲੰਮੀ ਨਾ ਟਿਕਣ ਦਿੱਤੀ। ਹਰਸ਼ ਨੂੰ ਬਿਮਾਰੀ ਨੇ ਐਸਾ ਘੇਰਿਆ ਕਿ ਪੈਂਡੇ-ਪੈਂਡੇ ਹਸਪਤਾਲਾਂ ਦਾ ਦੌਰਾ ਚੱਲਦਾ ਰਿਹਾ। ਪਰ ਛੋਟੇ ਦਿਲ ਨੇ ਜ਼ਿਆਦਾ ਦਿਨ ਲੜਾਈ ਨਹੀਂ ਲੜੀ। ਇੱਕ ਸਾਲ ਪਹਿਲਾਂ ਹਰਸ਼ ਨੇ ਜੱਸੋ ਦਾ ਹੱਥ ਫੜਿਆ ਤੇ ਮੁਸਕਰਾਇਆ, "ਮਾਂ, ਮੈਂ ਸੌਂ ਗਿਆ ਤਾਂ ਤੁਸੀਂ ਰੋਣਾ ਨਹੀਂ।" ਉਹ ਆਖਰੀ ਵਾਰ ਮੁਸਕਰਾਇਆ ਸੀ ਤੇ ਜੱਸੋ ਦਾ ਹੱਥ ਖਾਲੀ ਹੋ ਗਿਆ ਸੀ। ਅੱਜ ਦੀ ਸਵੇਰ ਇੱਕੋ ਜਿਹੀ ਨਹੀਂ ਸੀ। ਜਦੋਂ ਜੱਸੋ ਖਿਡੌਣੇ ਨੂੰ ਸਾਫ਼ ਕਰ ਰਹੀ ਸੀ, ਉਸ ਦੀ ਉਂਗਲ ਸਾਈਕਲ ਦੇ ਸੀਟ ਦੇ ਹੇਠ ਲੱਗੀ। ਉਸ ਨੂੰ ਕੁਝ ਕਾਗਜ਼ ਵਰਗਾ ਮਹਿਸੂਸ ਹੋਇਆ। ਉਸਨੇ ਧੀਰੇ ਨਾਲ ਕੱਢਿਆ। ਇੱਕ ਛੋਟੀ ਜਿਹੀ ਚਿੱਠੀ ਸੀ। ਨੀਲੇ ਰੰਗ ਦੇ ਕਾਗਜ਼ ਤੇ ਬੱਚਿਆਂ ਵਾਲੀ ਲਿਖਾਵਟ। ਉੱਤੇ ਲਿਖਿਆ ਸੀ, "ਮਾਂ ਲਈ।" ਜੱਸੋ ਦੇ ਹੱਥ ਕੰਬਣ ਲੱਗੇ। ਉਸਨੇ ਚਿੱਠੀ ਖੋਲ੍ਹੀ। ਕੁਝ ਸ਼ਬਦ ਪੂਰੇ, ਕੁਝ ਮਿਟੇ ਹੋਏ ਸਨ। ਸ਼ਾਇਦ ਹਰਸ਼ ਨੇ ਮੌਤ ਤੋਂ ਕੁਝ ਦਿਨ ਪਹਿਲਾਂ ਲਿਖੀ ਸੀ। ਚਿੱਠੀ ਤੇ ਲਿਖਿਆ ਸੀ, "ਮਾਂ, ਮੈਂ ਤੈਨੂੰ ਦੱਸਣਾ ਸੀ ਕਿ ਮੈਂ ਬਹੁਤ ਖੁਸ਼ ਹਾਂ ਤੁਹਾਡੇ ਨਾਲ। ਤੁਸੀਂ ਦੁਨੀਆ ਦੀ ਸਭ ਤੋਂ ਸੋਹਣੀ ਮਾਂ ਹੋ। ਜੇ ਮੈਂ ਕਿਸੇ ਦਿਨ ਨਹੀਂ ਰਿਹਾ, ਤਾਂ ਤੁਸੀਂ ਰੋਣਾ ਨਹੀਂ। ਮੈਂ ਹਰ ਰੋਜ਼ ਤੁਹਾਡੇ ਕੋਲ ਆਵਾਂਗਾ।" ਪਰ ਅੱਗੇ ਲਫ਼ਜ਼ ਮਿਟ ਗਏ ਸਨ। ਜੱਸੋ ਦਾ ਦਿਲ ਰੁਕ ਗਿਆ ਸੀ ਜਿਵੇਂ। ਪਰ ਕੀ? ਮੇਰੇ ਪੁੱਤ ਨੇ ਕੀ ਕਹਿਣਾ ਸੀ? ਉਹ ਰੋਣ ਲੱਗੀ। ਇੱਕ ਨਵਾਂ ਤੂਫਾਨ। ਇਸੇ ਵੇਲੇ ਗਲੀ 'ਚੋਂ ਬੱਚਿਆਂ ਦੀ ਆਵਾਜ਼ ਆਈ, "ਤਾਈ ਜੱਸੋ, ਤੁਸੀਂ ਸਾਨੂੰ ਕਹਾਣੀ ਸੁਣਾਓਗੇ, ਹਰਸ਼ ਵਾਲੀ?" ਜੱਸੋ ਨੇ ਅੱਖਾਂ ਪੂੰਝੀਆਂ।
ਉਹ ਹਮੇਸ਼ਾ ਮੁਹੱਲੇ ਦੇ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੀ ਸੀ, ਕਿਉਂਕਿ ਇਸ ਨਾਲ ਉਸ ਨੂੰ ਲੱਗਦਾ ਸੀ ਹਰਸ਼ ਅਜੇ ਵੀ ਉਸ ਦੇ ਕੋਲ ਹੈ। ਪਰ ਅੱਜ
ਉਸ ਦੇ ਦਿਲ ਵਿੱਚ ਉਹ ਚਿੱਠੀ ਦਾ ਅਧੂਰਾ ਵਾਕ ਚੁੱਭ ਰਿਹਾ ਸੀ। ਪਰ ਕੀ? ਉਹ ਜਵਾਬ ਜੋ ਕਿਸਮਤ ਛੁਪਾ ਕੇ ਬੈਠੀ ਸੀ। ਸ਼ਾਮ ਨੂੰ ਜਦੋਂ ਜੱਸੋ ਕਮਰੇ ਵਿੱਚ ਬੈਠੀ ਸੀ, ਉਹ ਚਿੱਠੀ ਨੂੰ ਵਾਰ-ਵਾਰ ਪੜ੍ਹ ਰਹੀ ਸੀ। ਉਸ ਦੇ ਮਨ ਵਿੱਚ ਇੱਕ ਹੀ ਸਵਾਲ, ਹਰਸ਼ ਨੇ ਆਖਰੀ ਲਫ਼ਜ਼ ਕਿਉਂ ਨਹੀਂ ਲਿਖੇ? ਤਦ ਹੀ ਕਿਸੇ ਨੇ ਦਰਵਾਜ਼ੇ ਨੂੰ ਖੜਕਾਇਆ। ਜੱਸੋ ਨੇ ਖੋਲ੍ਹਿਆ। ਬਾਹਰ ਇੱਕ ਬੁੱਢਾ ਆਦਮੀ ਖੜ੍ਹਾ ਸੀ, ਸਫੈਦ ਦਾੜ੍ਹੀ, ਕੰਬਦੇ ਹੱਥ, ਅੱਖਾਂ 'ਚ ਨਜ਼ਾਕਤ। "ਤੁਸੀਂ ਜੱਸੋ ਹੋ?" ਉਸਨੇ ਪੁੱਛਿਆ। "ਹਾਂ, ਪਰ ਤੁਸੀਂ ਕੌਣ?" "ਮੈਂ ਹਰਸ਼ ਦੇ ਸਕੂਲ ਦਾ ਚੌਕੀਦਾਰ, ਬੀਰ ਸਿੰਘ।" ਜੱਸੋ ਹੈਰਾਨ ਹੋਈ। ਬੀਰ ਸਿੰਘ ਨੇ ਥੈਲਾ ਖੋਲ੍ਹਿਆ ਅਤੇ ਕਿਹਾ, "ਮੈਨੂੰ ਹਰਸ਼ ਨੇ ਇਹ ਤੁਹਾਨੂੰ ਦੇਣ ਲਈ ਕਿਹਾ ਸੀ, ਪਰ ਮੈਂ ਦੇਰ ਕਰ ਗਿਆ।" ਉਸਨੇ ਇੱਕ ਛੋਟਾ ਲਾਲ ਰੰਗ ਦਾ ਡੱਬਾ ਉਸਦੇ ਹੱਥ ਵਿੱਚ ਰੱਖਿਆ। ਜੱਸੋ ਕੰਬ ਗਈ। ਡੱਬਾ ਬਹੁਤ ਹੀ ਪੁਰਾਣਾ ਲੱਗ ਰਿਹਾ ਸੀ। ਜੱਸੋ ਨੇ ਕੰਬਦਿਆਂ ਹੱਥਾਂ ਨਾਲ ਪੁੱਛਿਆ, "ਇਹ ਕੀ ਹੈ? ਮੇਰੇ ਹਰਸ਼ ਨੇ ਤੁਹਾਨੂੰ ਕਿਉਂ ਦਿੱਤਾ ਸੀ?" ਬੀਰ ਸਿੰਘ ਦੀਆਂ ਅੱਖਾਂ ਨਮੀ ਨਾਲ ਭਰ ਗਈਆਂ। "ਉਸ ਦਿਨ ਜਦੋਂ ਉਹ ਆਖਰੀ ਵਾਰ ਸਕੂਲ ਆਇਆ ਸੀ, ਉਸਨੇ ਮੈਨੂੰ ਮਿਲ ਕੇ ਕਿਹਾ ਸੀ, ਚਾਚਾ ਜੀ, ਇਹ ਮਾਂ ਲਈ ਹੈ, ਕਿਸੇ ਦਿਨ ਉਹ ਰੋਵੇ ਤਾਂ ਦੇ ਦਿਓ। ਪਰ ਮੈਂ ਸਮਝਿਆ ਨਹੀਂ ਸੀ ਕਿ ਉਹ ਕੁਝ ਦਿਨਾਂ ਵਿੱਚ ਹੀ ਚਲਾ ਜਾਵੇਗਾ।" ਜੱਸੋ ਦਾ ਦਿਲ ਟੁੱਟ ਰਿਹਾ ਸੀ। ਬੀਰ ਸਿੰਘ ਹੌਲੀ ਜਿਹੇ ਬੋਲੇ, "ਮੈਨੂੰ ਮਾਫ਼ ਕਰ ਦਿਓ, ਮੈਂ ਦੇਰ ਕਰ ਦਿੱਤੀ।" ਜੱਸੋ ਨੇ ਕੋਈ ਜਵਾਬ ਨਾ ਦਿੱਤਾ। ਉਸ ਦੀ ਅੱਖਾਂ ਸਿਰਫ ਡੱਬੇ ਤੇ ਟਿਕੀਆਂ ਸਨ। ਡੱਬੇ ਅੰਦਰ ਕੀ ਸੀ? ਜੱਸੋ ਘਰ ਅੰਦਰ ਆਈ। ਉਸਨੇ ਡੱਬਾ ਮੇਜ਼ ਤੇ ਰੱਖਿਆ। ਦੇਰ ਤੱਕ ਉਸਦੇ ਹੱਥ ਨਹੀਂ ਚਲੇ, ਕਿਉਂਕਿ ਹੌਸਲਾ ਨਹੀਂ ਸੀ। ਪਰ ਆਖਿਰਕਾਰ ਉਸਨੇ ਡੂੰਘਾ ਸਾਹ ਲਿਆ ਅਤੇ ਡੱਬਾ ਖੋਲ੍ਹਿਆ। ਅੰਦਰ ਤਿੰਨ ਚੀਜ਼ਾਂ ਸਨ। ਇੱਕ ਛੋਟੀ ਪੀਲੀ ਟੁੱਟੀ ਖਿਡੌਣਾ ਕਾਰ, ਹਰਸ਼ ਦੀ ਇੱਕ ਫੋਟੋ, ਇੱਕ ਹੋਰ
ਚਿੱਠੀ। ਮੋੜੀ ਹੋਈ ਅਤੇ ਬੱਚਿਆਂ ਵਾਲੀ ਲਿਖਾਵਟ ਵਿੱਚ। ਜੱਸੋ ਨੇ ਫੋਟੋ ਚੁੱਕੀ। ਹਰਸ਼ ਖਿਡੌਣਾ ਕਾਰ ਵਿੱਚ ਬੈਠਾ ਹੱਸ ਰਿਹਾ ਸੀ। ਫਿਰ ਉਸਨੇ ਟੁੱਟਿਆ ਖਿਡੌਣਾ ਚੁੰਮਿਆ। ਆਖਿਰ ਵਿੱਚ ਉਸਨੇ ਚਿੱਠੀ ਖੋਲ੍ਹੀ। ਹਰਸ਼ ਦੀ ਦੂਜੀ ਚਿੱਠੀ। ਚਿੱਠੀ ਵਿੱਚ ਲਿਖਿਆ ਸੀ, "ਮਾਂ, ਮੈਂ ਤੈਨੂੰ ਦੱਸਣਾ ਸੀ ਕਿ ਜੇ ਮੈਂ ਕਦੇ ਦੂਰ ਚਲਾ ਜਾਵਾਂ ਤਾਂ ਤੁਸੀਂ ਇਕੱਲੇ ਨਾ ਰਹਿਓ। ਤੁਸੀਂ ਹੋਰ ਬੱਚਿਆਂ ਨੂੰ ਖੁਸ਼ ਰੱਖਿਆ ਕਰੋ। ਉਹਨਾਂ ਨੂੰ ਕਹਾਣੀਆਂ ਸੁਣਾਇਆ ਕਰੋ, ਜਿਵੇਂ ਤੁਸੀਂ ਮੈਨੂੰ ਸੁਣਾਉਂਦੇ ਸੀ। ਜਦੋਂ ਤੁਸੀਂ ਉਹਨਾਂ ਨੂੰ ਹਸਾਓਗੇ ਤਾਂ ਮੈਂ ਵੀ ਅੰਦਰੋਂ ਹੱਸਾਂਗਾ। ਮਾਂ, ਤੁਸੀਂ ਮੇਰੀ ਸੁਪਰ ਹੀਰੋ ਹੋ ਤੇ ਮੈਂ ਕਦੇ ਦੂਰ ਨਹੀਂ ਜਾਣਾ। ਮੈਂ ਇਸ ਖਿਡੌਣੇ ਦੇ ਰਾਹੀਂ ਹਰ ਰੋਜ਼ ਤੁਹਾਡੇ ਕੋਲ ਆਵਾਂਗਾ।"
ਚਿੱਠੀ ਦੇ ਅਖੀਰ ਵਿੱਚ ਇੱਕ ਟੇਢਾ-ਮੇਢਾ ਦਿਲ ਬਣਿਆ ਸੀ ਤੇ ਉਸ ਦੇ ਹੇਠ ਲਿਖਿਆ ਸੀ, "ਪਰ ਕਿਰਪਾ ਕਰਕੇ ਰੋਣਾ ਨਹੀਂ।" ਜੱਸੋ ਨੇ ਰੋਂਦਿਆਂ-ਰੋਂਦਿਆਂ ਚਿੱਠੀ ਨੂੰ ਛਾਤੀ ਨਾਲ ਲਾ ਲਿਆ। ਉਹ ਬੇਹੋਸ਼ ਹੋਣ ਵਾਲੀ ਸੀ, ਕਿਉਂਕਿ ਉਸਨੇ ਉਹ ਲਫ਼ਜ਼ ਪਾ ਲਏ ਸਨ ਜੋ ਪਹਿਲੀ ਚਿੱਠੀ ਵਿੱਚ ਮਿਟੇ ਹੋਏ ਸਨ। ਜੱਸੋ ਨੇ ਆਪਣੇ ਆਪ ਨੂੰ ਕਿਹਾ, "ਮੇਰਾ ਪੁੱਤ ਮੈਨੂੰ ਕਹਿ ਗਿਆ ਸੀ ਕਿ ਰੋਣਾ ਨਹੀਂ, ਪਰ ਮੈਂ ਆਪਣੇ ਆਪ ਨੂੰ ਕਿਵੇਂ ਰੋਕਾਂ?" ਅਚਾਨਕ ਬਾਹਰ ਬਿਜਲੀ ਕੜਕੀ, ਮੀਂਹ ਪੈਣਾ ਸ਼ੁਰੂ ਹੋ ਗਿਆ। ਜੱਸੋ ਖਿੜਕੀ ਕੋਲ ਖੜ੍ਹੀ ਹੋ ਗਈ। ਉਸ ਨੂੰ ਲੱਗਿਆ ਮੀਂਹ ਦੀਆਂ ਬੂੰਦਾਂ ਨਾਲ ਹਰਸ਼ ਦੀ ਆਵਾਜ਼ ਮਿਲ ਕੇ ਕਹਿ ਰਹੀ ਹੈ, "ਮਾਂ, ਮੈਂ ਤੇਰੇ ਕੋਲ ਹਾਂ।" ਜੱਸੋ ਦੇ ਪੈਰ ਹੌਲੀ-ਹੌਲੀ ਛੋਟੀ ਸਾਈਕਲ ਵੱਲ ਵਧੇ। ਉਸਨੇ ਸਾਈਕਲ ਨੂੰ ਪਿਆਰ ਨਾਲ ਛੂਹਿਆ। ਟਾਇਰਾਂ ਤੇ ਪਈਆਂ ਮੀਂਹ ਦੀਆਂ ਬੂੰਦਾਂ ਚਮਕਦੀਆਂ ਸਨ, ਜਿਵੇਂ ਹਰਸ਼ ਦੀਆਂ ਅੱਖਾਂ ਮੁੜ ਉਸ ਨੂੰ ਤੱਕ ਰਹੀਆਂ ਹੋਣ। ਅਗਲੇ ਦਿਨ ਜੱਸੋ ਨੇ ਫੈਸਲਾ ਕਰ ਲਿਆ, ਉਹ ਹਰਸ਼ ਦੀ ਇੱਛਾ ਪੂਰੀ ਕਰੇਗੀ।
ਉਹ ਮੁਹੱਲੇ ਦੇ ਬੱਚਿਆਂ ਨੂੰ ਇਕੱਠਾ ਕਰਕੇ ਬੋਲੀ, "ਆਓ ਬੱਚਿਓ, ਅੱਜ ਤੋਂ ਮੈਂ ਤੁਹਾਨੂੰ ਰੋਜ਼ kahaniyan ਸੁਣਾਵਾਂਗੀ, ਜਿਵੇਂ ਮੈਂ ਆਪਣੇ ਹਰਸ਼ ਨੂੰ ਸੁਣਾਉਂਦੀ ਸੀ।" ਬੱਚੇ ਖੁਸ਼ ਹੋ ਗਏ, ਪਰ ਬੱਚਿਆਂ ਵਿੱਚੋਂ ਇੱਕ ਨਵਾਂ ਮੁੰਡਾ, ਰੂਪ, ਪਿੱਛੇ ਖੜ੍ਹਾ ਰਿਹਾ, ਚੁੱਪ, ਡਰਿਆ ਹੋਇਆ, ਇਕੱਲਾ। ਜੱਸੋ ਨੇ ਉਸ ਦੇ ਨੇੜੇ ਜਾ ਕੇ ਪੁੱਛਿਆ, "ਤੂੰ ਕਿਉਂ ਨਹੀਂ ਆਇਆ ਪੁੱਤ?" ਰੂਪ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਮੇਰੀ ਮਾਂ ਨਹੀਂ ਹੈ। ਕਿਸੇ ਨੂੰ ਮੈਨੂੰ ਕਹਾਣੀ ਸੁਣਾਉਣ ਦਾ ਸ਼ੌਕ ਨਹੀਂ।" ਜੱਸੋ ਦਾ ਦਿਲ ਕੰਬਿਆ। ਉਸਨੇ ਉਸ ਦਾ ਹੱਥ ਫੜਿਆ। "ਆ ਜਾ, ਅੱਜ ਤੋਂ ਮੈਂ ਤੈਨੂੰ ਕਹਾਣੀ ਸੁਣਾਵਾਂਗੀ।" ਰੂਪ ਦੀਆਂ ਅੱਖਾਂ ਚਮਕ ਗਈਆਂ ਤੇ ਛੋਟੀ ਸਾਈਕਲ ਜਿਵੇਂ ਹਲਕਾ ਜਿਹਾ ਹਿੱਲੀ। ਜੱਸੋ ਨੂੰ ਲੱਗਾ ਹਰਸ਼ ਖੁਸ਼ ਹੋਇਆ ਹੈ। ਜੱਸੋ ਨੇ ਰੂਪ ਦਾ ਹੱਥ ਫੜਿਆ ਤੇ ਬੈਠਕ ਵਿੱਚ ਲੈ ਆਈ। ਬੱਚੇ ਉਸ ਦੇ ਆਲੇ-ਦੁਆਲੇ ਬੈਠ ਗਏ, ਪਰ ਰੂਪ ਜੱਸੋ ਦੇ ਬਿਲਕੁਲ ਨੇੜੇ ਬੈਠਿਆ। ਉਹ ਡਰਿਆ ਹੋਇਆ ਸੀ, ਪਰ ਉਸ ਦੀ ਅੱਖਾਂ ਵਿੱਚ ਇੱਕ ਅਜਿਹੀ ਲੋੜ ਸੀ ਜਿਵੇਂ ਉਹ ਕਿਸੇ ਮਮਤਾ ਦੀ ਗੋਦ ਲੱਭ ਰਿਹਾ ਹੋਵੇ। ਜੱਸੋ ਨੇ ਕਹਾਣੀ ਸ਼ੁਰੂ ਕੀਤੀ, ਪਰ ਹਰ ਵਾਰ ਉਸ ਦੀ ਨਜ਼ਰ ਰੂਪ ਤੇ ਹੀ ਜਾਂਦੀ, ਕਿਉਂਕਿ ਉਸ ਦੇ ਚਿਹਰੇ ਤੇ ਇੱਕ ਦਰਦ ਸੀ ਜੋ ਉਹ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦਾ ਸੀ। ਕਹਾਣੀ ਖਤਮ ਹੋਈ। ਬੱਚੇ ਚਿੱਲਾਉਂਦੇ ਹੋਏ ਚਲੇ ਗਏ, ਪਰ ਰੂਪ ਅਜੇ ਵੀ ਬੈਠਾ ਸੀ। ਜੱਸੋ ਨੇ ਹੌਲੀ ਜਿਹਾ ਪੁੱਛਿਆ, "ਪੁੱਤ, ਘਰ ਨਹੀਂ ਜਾਣਾ?" ਰੂਪ ਦੇ ਚਿਹਰੇ ਤੇ ਇੱਕ ਬੋਝ ਸੀ। "ਮੈਂ ਘਰ ਨਹੀਂ ਜਾਣਾ।" ਉਸ ਦੀ ਆਵਾਜ਼ ਕੰਬ ਰਹੀ ਸੀ। "ਕਿਉਂ ਪੁੱਤ?" ਰੂਪ ਨੇ ਅੱਖਾਂ ਥੱਲੇ ਕਰ ਲਈਆਂ। "ਅੰਮੀ ਹੁਣ ਨਹੀਂ ਹੈ। ਪਾਪਾ ਬਹੁਤ ਮਾਰਦੇ ਨੇ। ਇਸ ਲਈ ਮੈਂ ਘਰ ਜਾਣੇ ਤੋਂ ਡਰਦਾ ਹਾਂ।"
ਜੱਸੋ ਦਾ ਦਿਲ ਛੱਲੀ ਵਾਂਗ ਛਿੱਦਰ ਹੋ ਗਿਆ। ਜੱਸੋ ਨੂੰ ਉਸ ਦਿਨ ਸਮਝ ਆ ਗਿਆ, ਰੂਪ ਸਿਰਫ ਇੱਕ ਮੁੰਡਾ ਨਹੀਂ, ਉਹ ਇੱਕ ਸ਼ਾਹਕਾਰ ਸੀ ਜੋ ਕਿਸਮਤ ਨੇ
ਤੋੜ ਦਿੱਤਾ ਸੀ। ਜੱਸੋ ਨੇ ਉਸਦੇ ਸਿਰ ਤੇ ਹੱਥ ਫੇਰਿਆ। ਰੂਪ, ਹੁਣ ਤੈਨੂੰ ਕੋਈ ਡਰਨ ਦੀ ਲੋੜ ਨਹੀਂ। ਜਿੱਥੇ ਮਾਂ ਦੀ ਜਗ੍ਹਾ ਖਾਲੀ ਹੁੰਦੀ ਹੈ, ਉੱਥੇ ਰੱਬ ਕਿਸੇ ਨਾ ਕਿਸੇ ਨੂੰ ਭੇਜ ਦਿੰਦਾ ਹੈ। ਰੂਪ ਰੋਣ ਲੱਗ ਪਿਆ। ਜੱਸੋ ਨੇ ਉਸ ਨੂੰ ਗਲੇ ਲਾ ਲਿਆ। ਉਸ ਦੇ ਦਿਲ ਵਿੱਚ ਹਰਸ਼ ਦੀ ਆਵਾਜ਼ ਗੂੰਜੀ, ਮਾਂ, ਹੋਰ ਬੱਚਿਆਂ ਨੂੰ ਖੁਸ਼ ਰੱਖਿਓ। ਉਹ ਸਮਝ ਗਈ, ਹਰਸ਼ ਉਸ ਨੂੰ ਰਸਤਾ ਦਿਖਾ ਰਿਹਾ ਸੀ। ਉਸ ਰਾਤ ਜੱਸੋ ਨੂੰ ਨੀਂਦ ਨਹੀਂ ਆ ਸਕੀ। ਰੂਪ ਦੀ ਗੱਲਾਂ ਨੇ ਉਸ ਦੇ ਦਿਲ ਵਿੱਚ ਤੂਫਾਨ ਮਚਾ ਦਿੱਤਾ ਸੀ। ਉਹ ਬਾਹਰ ਛੋਟੀ ਸਾਈਕਲ ਕੋਲ ਆ ਕੇ ਬੈਠ ਗਈ। ਮੀਂਹ ਦੀਆਂ ਬੂੰਦਾਂ ਛੱਤ ਤੋਂ ਟਪਕ ਰਹੀਆਂ ਸਨ। ਜੱਸੋ ਨੇ ਖਿਡੌਣੇ ਦੀ ਸੀਟ ਤੇ ਹੱਥ ਫੇਰਿਆ। ਅਚਾਨਕ ਉਸ ਨੂੰ ਫਿਰ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਪਿੱਛੇ ਵੇਖਿਆ, ਰੂਪ ਇਕੱਲਾ ਦਰਵਾਜ਼ੇ ਤੇ ਖੜ੍ਹਾ ਕੰਬ ਰਿਹਾ ਸੀ। ਪੁੱਤ, ਨੀਂਦ ਨਹੀਂ ਆਈ? ਜੱਸੋ ਨੇ ਪੁੱਛਿਆ। ਉਸਨੇ ਹੌਲੀ ਜਿਹਾ ਸਿਰ ਹਿਲਾਇਆ। ਪਾਪਾ ਚਿਲਾਉਂਦੇ ਨੇ ਜਦੋਂ ਮੈਂ ਸੁਪਨੇ 'ਚ ਮਾਂ ਨੂੰ ਵੇਖਦਾ ਹਾਂ। ਜੱਸੋ ਨੇ ਉਸ ਨੂੰ ਨੇੜੇ ਆਉਣ ਲਈ ਕਿਹਾ। ਰੂਪ ਆ ਕੇ ਉਸ ਦੀ ਗੋਦ ਵਿੱਚ ਬੈਠ ਗਿਆ, ਬਿਲਕੁਲ ਹਰਸ਼ੂ ਵਾਂਗ। ਜੱਸੋ ਦੀਆਂ ਅੱਖਾਂ ਭਰ ਆਈਆਂ। ਹਵਾ ਤੇਜ਼ ਹੋਣ ਲੱਗੀ, ਹਲਕੀ ਧੁੰਦ ਛਾ ਗਈ। ਇਸੇ ਵੇਲੇ ਛੋਟੀ ਸਾਈਕਲ ਹੌਲੀ ਜਿਹੀ ਖੁਦ ਬੱਬਾ ਖੁਦ ਘੁੰਮਣ ਲੱਗੀ। ਨਾ ਕੋਈ ਹਵਾ, ਨਾ ਕੋਈ ਧੱਕਾ, ਪਰ ਸਾਈਕਲ ਥੋੜ੍ਹਾ ਹਿੱਲੀ। ਜੱਸੋ ਦਾ ਦਿਲ ਰੁਕ ਗਿਆ। ਰੂਪ ਨੇ ਅੱਖਾਂ ਵੱਡੀਆਂ ਕਰਕੇ ਪੁੱਛਿਆ, ਤਾਈ, ਇਹ ਆਪਣੇ ਆਪ ਹਿੱਲਿਆ ਸੀ? ਜੱਸੋ ਨੇ ਉਸ ਨੂੰ ਛਾਤੀ ਨਾਲ ਲਾਇਆ ਅਤੇ ਹੌਲੀ ਜਿਹਾ ਕਿਹਾ, ਹਾਂ ਪੁੱਤ, ਮੇਰਾ ਹਰਸ਼ੋ ਆਇਆ ਸੀ, ਤੈਨੂੰ ਡਰ ਤੋਂ ਬਚਾਉਣ ਲਈ। ਰੂਪ ਨੇ ਉਸ ਦੀ ਗੋਦ ਦੇ ਅੰਦਰ ਮੂੰਹ ਛੁਪਾ ਲਿਆ। ਉਸ ਨੂੰ ਸੱਚੀ ਮਾਂ ਮਿਲ ਗਈ ਸੀ। ਦੂਜੇ ਦਿਨ ਜੱਸੋ ਨੇ ਸੋਚਿਆ, ਉਹ ਰੂਪ ਨੂੰ ਉਸ ਦੇ ਪਿਤਾ ਕੋਲ ਵਾਪਸ ਭੇਜੇਗੀ, ਪਰ ਉਸ ਨੂੰ ਲੱਗਿਆ ਕੁਝ ਗਲਤ ਹੋਵੇਗਾ। ਰੂਪ ਦਾ ਪਿਤਾ ਜਗਦੀਪ ਇੱਕ ਅੱਧਖੜ, ਮਦਹੋਸ਼ ਜਿਹਾ ਆਦਮੀ ਸੀ। ਜਦੋਂ ਜੱਸੋ ਰੂਪ ਨੂੰ ਲੈ ਕੇ ਜਗਦੀਪ ਦੇ ਘਰ ਪਹੁੰਚੀ, ਉਹ ਦਰਵਾਜ਼ੇ ਤੇ ਹੀ ਸ਼ਰਾਬ ਨਾਲ ਰੱਜਿਆ ਡਿੱਗਦਾ ਮਿਲਿਆ। ਜਗਦੀਪ ਰੂਪ ਨੂੰ ਵੇਖ ਕੇ ਚਿਲਾਇਆ, ਕਿੱਥੇ ਸੀ ਤੂੰ ਤੇ ਕੌਣ ਹੈ ਇਹ ਔਰਤ? ਜੱਸੋ ਨੇ ਕਿਹਾ, ਮੈਂ ਜੱਸੋ ਹਾਂ, ਰੂਪ ਕੱਲ੍ਹ ਰਾਤ ਮੇਰੇ ਕੋਲ ਸੀ, ਡਰਿਆ ਹੋਇਆ ਸੀ। ਤੂੰ ਇਸ ਨੂੰ ਮਾਰਦਾ ਕਿਉਂ ਹੈ? ਜਗਦੀਪ ਗੁੱਸੇ ਨਾਲ ਬੋਲਿਆ, ਮੇਰੇ ਘਰ ਦੇ ਮਾਮਲਿਆਂ 'ਚ ਨਾ ਪੈ। ਰੂਪ ਕੰਬ ਰਿਹਾ ਸੀ, ਜੱਸੋ ਦੇ ਪਿੱਛੇ ਛੋਪਿਆ ਹੋਇਆ। ਜੱਸੋ ਗੁੱਸੇ 'ਚ ਆਈ, ਬੱਚਾ ਤੇਰਾ ਹੈ, ਪਰ ਦਰਦ ਇਸ ਦੇ ਨਾਲ ਮੇਰਾ ਵੀ ਹੈ। ਜਗਦੀਪ ਨੇ ਗਲਤ ਸ਼ਬਦ ਕਹੇ। ਉਹ ਰੂਪ ਵੱਲ ਵਧਿਆ ਮਾਰਨ ਲਈ। ਅਚਾਨਕ ਛੋਟੀ ਸਾਈਕਲ ਦੀ ਘੰਟੀ ਆਪਣੇ ਆਪ ਵੱਜ ਗਈ। ਟਿੰਗ ਟਿੰਗ, ਤਿੰਨ ਵਾਰ, ਬਹੁਤ ਜ਼ੋਰ ਨਾਲ, ਜਿਵੇਂ ਕੋਈ ਚੀਕ ਰਿਹਾ ਹੋਵੇ। ਮੇਰੀ ਮਾਂ ਨੂੰ ਹੱਥ ਨਾ ਲਾਓ। ਜੱਸੋ, ਰੂਪ, ਜਗਦੀਪ ਤਿੰਨੋਂ ਹੱਕੇ ਬੱਕੇ ਰਹਿ ਗਏ।
ਜਗਦੀਪ ਡਰ ਨਾਲ ਕੰਬਣ ਲੱਗਾ। ਉਸਨੇ ਰੂਪ ਨੂੰ ਗਲ ਨਾਲ ਲਾ ਲਿਆ। ਉਸ ਤੋਂ ਬਾਅਦ ਉਸਨੇ ਕਦੇ ਵੀ ਰੂਪ ਨੂੰ ਨਹੀਂ ਕੁੱਟਿਆ। ਹੁਣ ਰੂਪ ਦੇ ਚਿਹਰੇ ਉੱਤੇ ਹਮੇਸ਼ਾ ਖੁਸ਼ੀ ਰਹਿੰਦੀ। ਜੱਸੋ ਨੂੰ ਰੂਪ ਵਿੱਚੋਂ ਆਪਣਾ ਹਰਸ਼ ਨਜ਼ਰ ਆਉਂਦਾ।